ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਮੰਦਰ ਬਾਈ ਬਲੌਗ ਚੈਨਲ ਤੇ। ਤੇ ਆਜੋ ਅੱਜ ਆਪਾਂ ਵੇਖਦੇ ਹਾਂ ਗੰਢੇ ਤੇ ਨਾਲੇ ਵਿਖਾਵਾਂਗੇ ਸਰੋਂ ਤੁਹਾਨੂੰ ਅੱਜ ਵੀ ਸਰੋਂ ਦੇ ਕੀ ਹਾਲਾਤ ਆ, ਤੇ ਨਾਲੇ ਆਪਾਂ ਵੇਖਾਂਗੇ ਗੰਢੇ। ਤੇ ਅੱਜ ਆਪਾਂ ਸਬਜ਼ੀ ਤੇ ਕਰਨਾ ਕੰਮ ਤੇ ਤੁਹਾਨੂੰ ਵਿਖਾਉਂਦੇ ਆ ਸਾਰਾ ਕੁਝ। ਤੇ ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲੇ ਦਬਾ ਲਓ ਬੈਲ ਆਈਕਨ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਲਓ ਆਪਾਂ ਤੁਹਾਨੂੰ ਵਿਖਾਉਂਦੇ ਹਾਂ ਪਹਿਲਾਂ ਸਰੋਂ। ਆ ਜਾ ਬਈ ਸੁੱਖੇ।
ਵੇਖ ਕਹਿੰਦਾ ਸੀ ਵਿਰਲੀ ਵਿਰਲੀ, ਮੈਨੂੰ ਤਾਂ ਲੱਗਦਾ ਪੱਟਣੀ ਪਊਗੀ ਇਹ।
ਹੂੰ ਹੂੰ ਪਾਣੀ ਲਾਏ ਤਾਂ ਉੱਗਰੀ ਹੈ ਨਾ।
ਹੂੰ ਹੂੰ
ਪਹਿਲਾਂ ਤਾਂ ਨਹੀਂ ਸੀ ਉੱਗਰੀ ਚੱਜ ਨਾਲ, ਪਹਿਲਾਂ ਤਾਂ ਜਿਵੇਂ ਬਾਹਲੀ ਵੱਡੀ ਜਿਹੜੀ ਇਹ ਉੱਗਰੀ ਸੀ, ਵਿੱਚ ਛੋਟੀ ਆ ਵੇਖ ਜਿਵੇਂ ਆਹ ਹੈ ਨਾ, ਆਹ ਪਾਣੀ ਲੱਗੇ ਤਾਂ ਉੱਗਰੀ ਹੈ। ਨਾਲੇ ਆਪਾਂ ਬੀਜੀ ਵੀ ਉਹਦੇ ਨਾਲ ਸੀ, ਬੋਤਲ ਜੀ ਨਾਲ।
ਹੂੰ
ਆ ਵੇਖ ਦਾਣਾ ਦਾਣਾ ਉੱਗਰਿਆ।
ਹੂੰ
ਹੂੰ ਤੇ ਇਹਦੇ 'ਚ ਰੇਹ ਆਪਾਂ ਪਾਤੀ ਕੱਲ੍ਹ ਹੈ ਨਾ, ਯੂਰੀਆ।
ਹੂੰ
ਆਏਂ ਜੇ ਦਿੰਦੀ ਆ ਭਰਾਵੋ, ਵੇਖ ਲਓ ਸਰੋਂ। ਸਰੋਂ ਵੈਸੇ ਆਹ ਤਾਂ ਥੋੜ੍ਹੀ ਜਿਹੀ ਵਿਰਲੀ ਵੀ ਚੱਲ ਜਾਂਦੀ ਆ। ਤੇ ਐਤਕੀ ਨਾ ਥੋੜ੍ਹਾ ਜਿਹਾ ਵਾਹਣ ਖੁਸ਼ਕ ਸੀ ਸੁੱਖੇ ਬਾਈ, ਆਪਾਂ ਕਾਹਲ ਕੀਤੀ ਬੀਜਣ ਲੱਗੇ ਨੇ ਹੈ ਨਾ।
ਹੂੰ
ਜੇ ਆਪਾਂ ਉਹ ਕਰਦੇ ਨਾ ਵੀ
ਇੰਨੇ ਦਿਨ ਤਾਂ ਲੇਟ ਹੁੰਦੇ ਹੋਣੀ ਸੀ ਜੀ ਯਾਰ।
ਹਾਂ, ਇੰਨੇ ਦਿਨ ਕਿੱਥੇ ਲੇਟ ਹੁੰਦੇ ਸੀ, ਰੌਣੀ ਤਾਂ ਦਸਾਂ ਦਿਨਾਂ 'ਚ ਵੱਤਰ ਆ ਜਾਂਦੀ।
ਹੂੰ
ਤੇ ਇਹ ਆਪਾਂ ਕਿੱਥੇ ਜਾ ਕੇ ਬੀਜੀ ਹੈ। ਤੇ ਆਇਓ ਬਈ ਹੁਣ ਆਪਾਂ ਵਿਖਾਉਣਾ ਤੁਹਾਨੂੰ ਗੰਢੇ।
ਗੰਢੇ ਵੇ ਹੋ ਗਏ ਨਾ ਖੜੇ, ਹੋ ਗਏ ਨਾ ਖੜੇ ਗੰਢੇ।
ਹੂੰ ਹੂੰ ਆਹ ਹਾਲਾਤ ਆ ਬਈ ਗੰਢਿਆਂ ਦੇ, ਮੀਂਹ ਨੇ ਕੁੱਟ ਤੇ ਉੱਤੋਂ ਹੋਈ ਜਾਂਦੇ ਆ ਖੜੇ ਵਿਚਾਰੇ, ਹੋ ਜਾਣਗੇ ਨਾ ਮਾੜੀ ਜਾਨ ਜੀ ਜਦੋਂ ਇਹਨਾਂ ਨੂੰ ਆਪਾਂ ਐ ਨਾ ਉੱਦੇ ਪਾਣੀ ਲਾਇਆ ਸੀ
ਹੂੰ ਹੂੰ
ਤੇ ਉੱਦੇ ਰਾਤ ਨੂੰ ਮੀਂਹ ਪੈ ਗਿਆ, ਫੇਰ ਅਗਲੇ ਦਿਨੇ ਮੀਂਹ ਪੈ ਗਿਆ।
ਛੱਬੀ ਨੂੰ ਲਾਏ, ਸਤਾਈ ਨੂੰ ਮੀਂਹ ਪੈ ਗਿਆ ਉੱਤੇ।
ਹਾਂ, ਸਤਾਈ ਨੂੰ ਪਾਣੀ ਲਾਇਆ ਸੀ ਆਪਾਂ ਹੱਥ ਨੇ ਤੇ ਉਹਦੇ ਮੀਂਹ ਪੈ ਗਿਆ।
ਹੂੰ
ਛੱਬੀ ਨੂੰ ਲਾਇਆ ਸੀ ਪਾਣੀ ਹੈ ਨਾ।
ਸਤਾਈ ਦੀ ਰਾਤ ਨੂੰ ਮੀਂਹ ਆਇਆ, ਤੜਕੇ ਆਇਆ।
ਹਾਂ ਆ ਵੇ ਊਂ ਤਾਂ ਯਾਰ ਪੂਰੇ ਵਧੀਆ ਵੇਖੋ ਤੁਸੀਂ, ਖੜੇ ਤਾਂ ਕਿਤੇ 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 ਲੰਮੇ ਪਏ ਆ ਇਹ, ਨਹੀਂ ਤਾਂ ਖੜੇ ਆ ਸਿਰ ਚੱਕੀ ਖੜੇ ਆ ਇਹ।
ਹੂੰ ਹੂੰ
ਹੂੰ ਆ ਦੇਖ ਇਹਨੂੰ। ਹਾਂ ਆਪਾਂ ਜਿਹੜੇ ਨਿੱਕੀਆਂ ਕਿਆਰੀਆਂ ਬਣਾ ਲਈਆਂ
ਇਹਦਾ ਪੂਰਾ ਫਾਇਦਾ ਹੈ।
ਫਾਇਦੇ 'ਚ ਰਹਿ ਗਏ ਇਹ ਨਾ। ਇੱਕ ਤਾਂ ਪਾਣੀ ਪਤਲਾ ਲੱਗਿਆ ਸੀ ਉਦੋਂ ਇਹਨਾਂ ਨੂੰ, ਇਹ
ਉਹ ਵੱਡੀਆਂ ਵੇਖ, ਉਹਨਾਂ 'ਚ ਨਹੀਂ ਉਹਨਾਂ ਦੀ ਨਾ ਖੜੇ।
ਇਹ ਇਹ ਮੀਂਹ ਦਾ ਪਾਣੀ ਵੀ ਛੇਤੀ ਪੀ ਗਈਆਂ ਸੀ। ਹਾਂ ਆਪਾਂ ਵੱਡੀਆਂ ਕਿਆਰੀਆਂ ਵਿਖਾਈਏ।
ਵੱਡੀਆਂ ਕਿਆਰੀਆਂ ਨਾ ਉਹਨਾਂ 'ਚ ਭੈਣ ਚੋ ਉਹਨਾਂ ਖੜਾ ਨਹੀਂ ਗੰਢਾ ਜਿੰਨਾ ਇਹਨਾਂ ਨਿੱਕੀਆਂ 'ਚ।
ਹੂੰ
ਹੈਂ, ਲੱਗਦਾ ਨਾ ਕਿ ਝੋਲਾ ਮਾਰਾਂ ਹੁੰਦਾ।
ਹੂੰ ਆਹ ਵੱਡੀਆਂ ਕਿਆਰੀਆਂ ਬਈ, ਦੂਜੀਆਂ 'ਚ ਤਾਂ ਅਸੀਂ ਇੱਕ ਵੱਟ ਹੋਰ ਪਾ ਲਈ ਸੀ। ਇੱਥੋਂ ਬੋਲਿਆ ਤੁਹਾਨੂੰ। ਤੇ ਹੁਣ ਚੱਲ ਆਪਣੀ ਲਸਣ ਕੋਲੇ, ਹੈਨਾ?
ਹੂੰ,
ਹਾਂ, ਜਾ ਵੜਾਂਗੇ
ਵੇਖ ਲਾ ਉਧਰ ਦੀ ਆ,
ਕਿ ਉਧਰ ਤੇ ਆਈਏ?
ਉਧਰ ਦੀ ਚੱਲ।
ਇਹਦੀ ਇਕੱਲੀ ਜਾੜੀ ਲੱਗੀ ਹੋਈ
ਉਹਦੀ ਵੀ ਕੱਲੀ ਜਾੜੀ ਆ, ਉਹ ਜਿਹੜਾ ਉਹ ਬੂਝਾ ਪਿਆ।
ਹੂੰ ਨਾ ਵੀ, ਹੈਨਾ? ਇਹ ਮੈਂ ਤਾਂ ਨਾ ਯਾਰ ਧੋਤੀ ਆ ਮੀਂਹ ਨੇ, ਹੈਨਾ? ਜਿਹੜੀ ਮਾੜੀ ਮੋਟੀ ਮਿੱਟੀ ਸੀ ਨਾ, ਮੀਂਹ ਨੇ ਕੁੱਟ ਕੇ ਧੋਤੀ ਹੈ ਨਾ।
ਹੂੰ,
ਚੱਲ ਉਧਰ ਚੱਲਦੇ ਹੁਣ ਆਪਾਂ ਲਸਣ ਕੋਲੇ, ਕਿ ਪਹਿਲਾਂ ਗੋਭੀ ਕੋਲੇ ਚੱਲ। ਹੂੰ
ਗੋਭੀ ਯਾਰ ਆਪਣੀ ਨਾ ਸੰਘਣੀ ਵਾਲੀ ਭੈਣ, ਆਪਾਂ ਲਾਲਚ ਕਰਕੇ ਘੱਟੋ ਘੱਟ ਪੰਜ ਮਰਲੇ ਲੱਗਣੀ ਜੇ ਲਾਈ ਆਪਾਂ ਮਰਲੇ ਚ।
ਆਹ ਵੇਖੋ ਬਈ ਕਣਕ, ਤੇ ਕਣਕ ਦੇ ਕਿੰਨੇ ਕਿੰਨੀ ਫੁੱਟ ਕਰ ਲਈ ਯਾਰ ਇਹਨੇ ਗਿਣਕ।
ਹੋਰ ਤਾਂ ਬਹੁਤ ਕੀਤੀ ਉਹਨੇ, ਹਜੇ ਕਰੀ ਜਾਂਦੀ ਹੈ, ਗਿਣੇਗਾ ਕੀ ਇਹਦੀ।
ਇੱਕ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ, ਅੱਠ ਕਰੀ ਬੈਠੀ ਹੈ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ।
ਮੈਂ ਤਾਂ ਦਹਾਂ ਤੋਂ ਹੀ ਟੱਪ ਗਈ ਹੋਊਗੀ ਫਿਰ, ਇਹ ਕਰੀ ਜਾਂਦੀ ਹੈ।
ਫੋੜ ਬਹੁਤ ਕਰੂਗੀ, ਦੇਖਿਆ ਇਹ ਘੱਟ ਤੋਂ ਘੱਟ ਦਸ ਦਸ ਪੰਦਰਾਂ ਪੰਦਰਾਂ ਮੇਰੇ ਹਿਸਾਬ 'ਚ ਤਾਂ ਜਾ ਵੜਨਗੇ ਯਾਰ। ਆਹ ਵੇਖੋ ਬਈ, ਇਹਦਾ ਛਿੱਟਾ ਵੀ ਕਿੱਡਾ ਵੇ, ਤੂੰ ਗਿੱਠ ਤੋਂ ਵੱਡਾ।
ਹੂੰ,
ਗੋਭੀ ਕੋਲੇ ਚੱਲ ਨਾ।
ਇੱਕ ਸੌ ਕਿੱਲੇ ਸੀ ਦਾਣੇ ਚ।
ਹੂੰ ਇੱਕ ਸੌ ਚੌਵੀ ਦਾਣੇ ਸੀਗੇ ਇੱਕ ਛਿੱਟੇ 'ਚ,
ਹੂੰ
ਜਿਹੜੀ ਆਪਾਂ ਇਹ ਕਣਕ ਆਹ ਸੇ ਬਈ ਓਏ, ਆਹ ਸੇ ਬਈ ਗੋਭੀ ਲੱਗਦਾ ਭਰਾਵੋ ਗਈ ਸੰਘਣੀ ਕਿ ਨਹੀਂ? ਤੇ ਪਰ ਫੁੱਲ ਹਜੇ ਤੱਕ ਨਹੀਂ ਬਣਿਆ।
ਹੂੰ, ਬਾਹਲੀ ਸੰਘਣੀ ਹਿਸਾਬੋਂ ਹਿਸਾਬੋਂ ਬਾਹਲੀ ਸੰਘਣੀ ਹੋ ਗਈ।
ਫੁੱਲ ਕਿਉਂ ਨਹੀਂ ਬਣਿਆ ਯਾਰ ਬਈ, ਇਹ ਜ਼ਰੂਰ ਦੱਸਿਓ ਜੇ ਤੁਹਾਨੂੰ ਪਤਾ ਹੋਵੇ ਤਾਂ। ਮਿੱਟੀ ਮੁੱਟੀ ਨਹੀਂ ਸਾਥੋਂ ਲੱਗੀ, ਸੰਘਣੀ ਲੱਗ ਗਈ ਸੀ ਮਿੱਟੀ ਮੁੱਟੀ ਤਾਂ ਇਹਦੇ ਹਾਲਾਤ ਇਹੋ ਜਿਹੇ ਹੀ ਆ। ਹਾਂ ਮੁੱਢ ਵੇਖੋ ਤੁਸੀਂ ਵੀ ਇਹ ਮਿੱਟੀ ਨਾ ਲੱਗਣ ਕਰਕੇ ਨਹੀਂ ਫੁੱਲ ਬਣੇ ਜਾਂ ਕੋਈ ਹੋਰ ਕਾਰਨ ਹੈ ਜਾਂ ਬੀਜ ਫਾਲਟ ਹੈ। ਇੱਕ ਯਾਰ ਅਸੀਂ ਵੀਡੀਓ ਵੇਖੀ ਸੀ, ਤੁਸੀਂ ਵੀ ਵੇਖੀ ਹੋਵੇ ਤਾਂ ਜ਼ਰੂਰ ਦੱਸਿਓ ਵੀ ਉਹਦੇ ਨਾਲ ਇਹ ਜਿਹੜਾ ਜਿਵੇਂ ਆਹ ਹੁਣ ਵਿੱਚ ਫੁੱਲ ਆ, ਇਹਦੇ ਵਿੱਚ ਫੁੱਲ ਹੋਵੇ ਮੰਨ ਕੇ ਚੱਲੋ, ਉਹਦੇ ਉੱਤੇ ਵੀ ਨਾ ਤਿੰਨ ਚਾਰ ਪੱਤੇ ਸੀਗੇ। ਜਦੋਂ ਉਹ ਪਾਸੇ ਪੱਤੇ ਕੀਤੇ, ਜਿਵੇਂ ਪੱਤਾ ਗੋਭੀ ਹੁੰਦੀ ਆ ਹੈ ਨਾ, ਉਵੇਂ ਸੀਗੇ। ਇਹ ਕੋਈ ਵੀ ਫੁੱਲ ਨਹੀਂ ਬਣਿਆ ਬਈ। ਤੇ ਲੱਗੀ ਹੈ, ਮੈਂ ਤੁਹਾਨੂੰ ਦੱਸ ਦੇਣਾ, ਗਾਜਰਾਂ ਲੱਗੀ ਹੈਗੀ ਆ ਉਹ
ਬੰਦ ਗੋਭੀ ਇਕੱਠੀ ਲਾਈ ਆ ਇਹ।
ਗਾਜਰਾਂ ਵੀ ਸਾਰੇ ਇਕੱਠੇ ਲਾਏ ਸੀ ਇਹ। ਆਹ ਗਾਜਰਾਂ ਤੁਸੀਂ ਵੇਖੋ ਕਿੱਡੇ ਕਿੱਡੀਆਂ ਤੇ ਵਧੀਆ ਗਾਜਰਾਂ ਬਣੀਆਂ ਪਈਆਂ।
ਆਹ ਦੇਖੋ, ਗਾਜਰਾਂ ਪੂਰੀਆਂ ਵਧੀਆ ਬਣੀਆਂ ਪਈਆਂ।
ਮੈਦਨਾ ਦੇ ਕੀ ਮੜਾ ਜਿਹਾ ਮੈਂ
ਹੂੰ ਪਹਿਲਾਂ ਮਿੱਧਣੀਆਂ ਸੀ, ਹੁਣ ਨਹੀਂ, ਹੁਣ ਤਾਂ ਟੁੱਟ ਜੂਗਾ ਸਗੋਂ ਇਹਦਾ ਸ਼ੀਸ਼ਾ ਜਿਹਾ। ਗਾਜਰਾਂ ਵਧੀਆ ਬਣੀਆਂ ਪਈਆਂ ਹਨਾ। ਆਹ ਬੰਦ ਗੋਭੀ ਆ, ਆਹ ਦੇਖੋ, ਆਹ ਬੰਦ ਗੋਭੀ ਦੇ ਨਾਲ ਲਾਈ ਸੀ ਉਹ ਗੋਭੀ ਵੀ। ਇਹ ਵੇਖ ਲਓ ਤੁਸੀਂ, ਇਹ ਪੂਰੇ ਵਧੀਆ ਫੁੱਲ ਬਣੇ ਪਏ ਐ। ਆਹ ਦੇਖੋ,
ਦੋ ਵਾਰੀ ਘਰ ਵੀ ਲਈ ਆ ਕੇ ਵਧੀਆ ਬਣ।
ਦੋ ਤਿੰਨ ਵਾਰੀ ਲੈ ਗਏ ਪੱਟ ਕੇ ਵਿੱਚੋਂ, ਤੇ ਇਹਨੇ ਸਾਨੂੰ ਹਜੇ ਤੱਕ ਨਾ ਇੱਕ ਫੁੱਲ ਵੀ ਨਹੀਂ ਦਿੱਤਾ ਯਾਰ। ਹੋਰ ਨਹੀਂ ਗੱਲ ਕੋਈ ਵੀ ਇਹ ਫੁੱਲ ਬਣੇ ਕਿਉਂ ਨਹੀਂ, ਸਾਨੂੰ ਤਾਂ ਇਹ ਨਹੀਂ ਸਮਝ ਲੱਗਦੀ। ਵਿੱਚ ਹੋਰ ਹੀ ਨਾ ਪੱਤੇ ਦੇ ਘੁੰਡ ਜਿਹੇ ਮੁੜੀ ਜਾਂਦੇ ਆ, ਪਤਾ ਤਾਂ ਉਹਦੇ ਥੱਲੇ ਫੁੱਲ ਬਣੂਗਾ ਹਨਾ।
ਇਹਦੇ ਵੇਖ ਕੀ ਬਣਦਾ ਹੈ।
ਮੈਂ ਤਾਂ ਨਾ ਹੱਥ ਨਾ ਲਾਏ, ਨਾ ਹੋਵੇ ਹੱਥ ਲਾਏ ਤਾਂ ਮੁੜ ਕੇ ਖੋਲ ਕੇ ਇਹਨੂੰ ਯਾਰ ਬੰਦ ਹੈ ਜੀ ਕੁਛ ਕੇ
ਉਹ ਨਹੀਂ ਬਣਦਾ ਭੈਣ ਚ, ਉਹ ਨਹੀਂ ਬਣਦਾ।
ਹੈਂ ਬਣੂਗਾ। ਚੱਲ ਚੱਲ, ਹਾਂ ਪੱਤਾ ਜਿਹਾ ਲਾ ਹੈਗਾ ਏ।
ਹੂੰ, ਬਣਦਾ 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 ਬਣਦਾ।
ਲੈ ਬਾਈ, ਆਹ ਵੇਖ ਲਓ ਤੁਸੀਂ ਕਿੱਥੇ ਬੰਦ ਆ, ਕਿੰਨੇ ਪੱਤਿਆਂ ਦੇ ਸੰਨ 'ਚ। ਆਮ ਗੋਭੀ ਆਪਾਂ ਨੂੰ ਨਾ ਫੁੱਲ, ਜਦੋਂ ਅੱਗੇ ਵੀ ਆਪਾਂ ਗੋਭੀ ਲਾਈ ਸੀ ਸੁਖੇ ਤੇ ਹਾਂ, ਇਹ ਪਤਾ ਨਹੀਂ ਭਰਾਵੋ ਕਿਹੜਾ ਬੀਜ ਸਾਨੂੰ ਮਿਲ ਗਿਆ ਬਾਹਰਲਾ ਇਟਲੀ ਦਾ, ਤੇ ਇਹ ਬਈ ਪੜਦੇ ਜਾਊਗਾ ਫੁੱਲ।
ਹੂੰ, ਉਹ ਤਾਂ ਉਵੇਂ ਦੀਂਦਾ ਹੁੰਦਾ ਸੀ।
ਇਹਨੂੰ ਆਏ ਨਹੀਂ ਵੀ ਵੇਖ ਲਿਆ ਤੇ ਤੋੜ ਲਿਆ। ਆਹ ਲੀਹਾਂ ਵਾਲੇ ਕੱਦੂ ਹਜੇ ਵੀ ਲੱਗੀ ਜਾਂਦੇ ਐ ਹੈਨਾ। ਆਹ ਲੱਗੀ ਆ ਫਲੀ ਇਹਨੂੰ ਕੀ ਹੈ ਜੇ ਇਹ ਮੇਰੇ ਹਿਸਾਬ 'ਚ ਨਾ ਉਹਦੇ ਵਾਂਗੂ ਚੌਲੇ ਵਾਂਗੂ,
ਉਹ ਤਾਂ ਚੌਲਾ ਹੀ ਹੈ ਇਹ।
ਇਹਨੂੰ ਵੀ ਪਤਾ ਨਹੀਂ ਕੁਛ ਲੱਗੂ ਕਿ ਨਾ। ਪੀਲਾ ਜਿਹਾ ਹੋਇਆ ਪਿਆ ਆਪਣਾ ਯਾਰ। ਆਹ ਬੂਝਾ ਵੇਖੀ
ਪਾਣੀ ਵੀ ਪਾਇਆ ਯਾਰ ਭੈਣ ਭਰ ਜੂਗਾ।
ਹੈਂ, ਡਾਈ ਪਾਉਣ ਵਾਲੀ ਹੈ ਇਹਦੇ ਥੱਲੇ, ਡਾਈ ਡੂਈ ਨਾ ਕੋਈ ਸਮਾਨ ਪਾਉਣ ਵਾਲਾ ਹੈ।
ਡਾਈ ਪਾ ਦਿਆਂਗੇ ਲਿਆ।
ਤੇ ਇੱਕ ਆਹ ਕਿੰਨੂਆਂ ਦਾ ਤੇ ਆਹ ਕਿੰਨੂਆਂ ਦਾ, ਆਹ ਆਪਣਾ ਨਿੰਬੂਆਂ ਦਾ। ਹਜੇ ਤੱਕ ਨਾ ਇਹਨੂੰ ਕੁਛ ਲੱਗਿਆ ਤੇ ਨਾ ਇਹਨੂੰ ਵੱਡੇ ਬੂਝੇ ਨੂੰ ਕੁਛ ਲੱਗਿਆ।
ਡਾਈ ਬੀਜ ਵੀ ਪਾ ਦਾਂਗੇ, ਬੀਜ ਵੀ ਪਾ ਦਾਂਗੇ ਇਹਨੂੰ ਮੈਂ ਤਾਂ।
ਇਹਨੂੰ ਲੱਗੇ ਸੀਗੇ ਐਤਕੀ ਕਿੰਨੂ
ਲਿਜਾਣਾ ਹੁਣ ਇਹ
ਹੈਂ। ਚੱਲ ਰੱਖ ਲਾ ਕੇ ਨਾ। ਇਹ ਬਈ ਸਾਗ ਦਾ ਸਵਾਦੀ ਨਾ ਸੁੱਕਿਆ ਵਿਖਾ ਲੈਣ ਆਇਆ ਸੀ ਪਾਲਕ, ਪਾਲਕ ਤੋੜ ਕੇ ਲੱਗਿਆ ਇੱਥੋਂ। ਤੇ ਆਹ ਸੇ ਬਈ ਆਪਣੀ ਲਸਣ ਕਿਵੇਂ ਲੱਗਦੀ ਹੈ ਵੇਖੋ, ਠੀਕ ਹੈ ਯਾਰ ਹੈਨਾ।
ਬਹੁਤ ਸਿਰਾਂ ਦਾ ਹੁੰਦਾ।
ਲਸਣ ਆਹ ਆਹ ਬਈ ਇਹਦੇ 'ਚ ਪਰਾਲੀ ਪਾਈ ਵੀ ਹੈ ਸਾਰੀ 'ਚ, ਵੇਖੋ ਤੁਸੀਂ। ਇਹ ਉਹਦੇ ਵਾਸਤੇ ਆ ਵੀ ਗੰਦ ਨਾ ਹੋਵੇ।
ਜਾਂਦੀ ਕਿਤੇ ਡਾਲ ਦਿੰਦੀ ਹੁਣ ਵੇਚਦੀ ਲੰਘਿਆ ਸੀ ਕਿਰਾਂ ਦਾ।
ਇਹ ਸੀ ਆਪਣੀ ਅੱਜ ਦੀ ਸਬਜ਼ੀ ਜਿਹੜੀ ਆਪਾਂ ਤੁਹਾਨੂੰ ਵਿਖਾਈ ਹੈ।
ਤੇ ਬਾਕੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਹੁਣ ਆਪਾਂ
ਇੰਨੀ ਤੱਕ ਆਹ ਖੱਟਾ ਕਿਉਂ ਹੋਇਆ?
ਕਰਦੇ ਹਾਂ ਵੀਡੀਓ the and. ਹੈਂ,
ਖੱਟਾ ਕਿਉਂ ਹੋਇਆ?
ਪੀਲਾ ਪੈ ਗਿਆ ਨਾ ਇਹ, ਪਤਾ ਨਹੀਂ ਕੀ ਗੱਲ ਯਾਰ, ਇੰਨਾ ਪੀਲਾ ਕਾਹਤੋਂ ਪਿਆ ਇਹ?
ਹੂੰ। ਇਹਨੂੰ ਵੇਖੀ ਕੋਈ ਮਾਲੀ ਮੁਲੀ ਤੋਂ ਪੁੱਛ ਲਈਏ, ਕੋਈ ਬਿਮਾਰੀ ਬਮੂਰੀ ਨਾ ਹੋਵੇ।
ਹੂੰ
ਬਿਮਾਰੀ ਬਮੂਰੀ ਨਾ ਹੋਵੇ ਕੋਈ।
ਬਿਮਾਰੀ ਤਾਂ ਕੀ ਹੋਣੀ ਆ। ਚਾ ਅੱਜ ਆਪਾਂ ਉਹ ਪੱਠੇ ਤੇ ਨਵੇੜ,
ਹੂੰ। ਹੂੰ, ਕੱਲ੍ਹ ਨੂੰ ਲਾਵਾਂਗੇ ਜ਼ਮੀਨ ਤੱਕ।
ਹਾਂ ਕੱਲ੍ਹ ਨੂੰ ਜਮੀ ਨੂੰ ਟੱਕ ਲਾਵਾਂਗੇ।
ਹੂੰ।
ਆਇਆ ਨਾ, ਇਹ ਵੀ ਕੱਢ ਜਿਓ ਦਸ ਪੰਦਰਾਂ ਦਿਨ ਹੈ ਨਾ, ਉਦੋਂ ਨੂੰ ਘਾਹ ਬਈ ਵਾਧੂ ਹੋ ਜਾਊਗਾ।
ਤੇ ਪਾਈਆਂ ਪੈਣ ਲੱਗ ਜਾਣਗੀਆਂ ਨਾਲੇ।
ਹੂੰ ਪੰਦਰਾਂ ਕੁ ਦਿਨਾਂ ਨੂੰ ਪੈਣ ਲੱਗ ਹੀ ਪੈਣੀ ਆ।
ਹੂੰ।
ਤੇ ਬਾਕੀ ਘਾਹ ਤਾਂ ਹੋਇਆ ਵਰਗਾ ਹੀ ਆ।
ਮਾਂਹ ਚੜ੍ਹਦੇ ਫਿਰ ਘਾਹ ਨੂੰ ਟੱਕ ਲਾ ਲਾਂਗੇ।
ਹੂੰ
ਆਹ ਵੇਖ, ਮੈਨੂੰ ਤਾਂ ਲੱਗਦਾ ਹਾਲ ਪੱਟਣੀ ਪਊ ਆਪਾਂ ਨੂੰ ਵੀ।
ਸਰੋਂ
ਹੂੰ। ਆਹ ਜਿਹੜੀ ਵਿਚਾਲੇ ਪਾੜਿਆਂ ਦੇ ਖੜੀ ਹੈ।
ਬਾਹਲੀ ਸੰਘਣੀ, ਹਾਂ ਪਾੜਿਆਂ ਤਾਂ ਫਿਰ ਪੱਟਣਾ, ਮੈਨੂੰ ਤਾਂ ਚੁੱਕਣੀ ਪਊਗੀ ਇਹ।
ਹੂੰ ਹੂੰ।
ਹੂੰ
ਆਹ ਮੈਨਾ ਮੂਨਾ ਜੀ ਹੁੰਦੀ ਜਾਂਦੀ ਹੈ।
ਹੂੰ ਐ ਨਾ ਪਾਣੀ ਲਾਇਆ ਸੀ ਫਿਰ ਗੰਦ ਤਾਂ ਹੋਣੇ ਸੀ, ਪਾਣੀ ਲਾ ਕੇ ਅਗਰਾਈ ਹੈ ਨਾ।
ਹੂੰ
ਜੇ ਆਪਾਂ ਰੌਣੀ ਕਰ ਦਿੰਦੇ ਨਾਲ ਕਿੰਨਾ ਚਿਰ ਵਾਹਣ ਵਿਹਲਾ ਪਿਆ ਰਿਹਾ।
ਹੂੰ ਹੂੰ
ਆਪਾਂ ਸਿਰਫ ਝੋਨਾ ਵੱਢਣ ਮਾਰੇ ਨੇ ਰੱਖੀ ਰੱਖਿਆ ਵੀ ਚੱਲ ਇਕੱਠਾ ਹੀ ਵਾਹ ਕੇ ਬੀਜ ਦਾਂਗੇ, ਤੇ ਨਹੀਂ ਤਾਂ
ਹੂੰ ਹੂੰ। ਇੱਥੇ ਕਿੰਨੀ ਸੰਘਣੀ ਉੱਭਰੀ, ਇੱਥੇ ਕਿੰਨੀ ਸੰਘਣੀ।
ਹੂੰ ਸਾਰੇ ਦਾਣਾ ਦਾਣਾ ਉੱਗਰਿਆ ਬਈ ਪਾਣੀ ਲੱਗੇ ਤੋਂ।
ਹੂੰ।
ਬਾਕੀ ਆਪਾਂ ਫਿਰ ਪਹਿਲਾਂ ਰੇਹ ਨਹੀਂ ਪਾਈ ਸੀ, ਰੇਹ ਆਪਾਂ ਹੁਣ ਪਾਈ ਆ। ਉਹ ਖਾ ਲਏ ਸੀ ਉਹਨੇ ਕਿ ਨਹੀਂ ਰੋਟੀਆਂ ਕੁੱਤੀ ਨੇ ਪਾਤੀਆਂ ਬਈ।
ਖਾ ਲਈਆਂ, ਖਾ ਲਈਆਂ, ਖਾ ਲਈਆਂ। ਹੂੰ।
ਤੇ ਉਹ ਤਾਂ ਨਹੀਂ ਆਈ ਬੱਚਿਆਂ ਵਾਲੀ, ਦੂਜੀ ਆਈ ਸੀ ਉਹਨੂੰ ਪਾਤੀਆਂ। ਬਾਕੀ ਇੱਥੇ ਬਾਬੇ ਦਾ ਚੱਲੀ ਜਾਂਦਾ ਦਿਨ ਇੱਕ ਜਨਵਰੀ ਵਾਲਾ, ਤੇ ਉਹ ਉੱਥੋਂ ਬਹੁਤ ਕੁ ਮਿਲ ਜਾਂਦਾ ਇਹਨਾਂ ਨੂੰ ਕਿਰਾਂ। ਤੇ ਉਸ ਤੋਂ ਬਾਅਦ ਆਪਾਂ ਲਿਆ ਕਰਾਂਗੇ ਰੋਟੀ। ਚੱਲ ਚਲੀਏ,
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।